ਇਸ ਵੇਲੇ ਦੀ ਵੱਡੀ ਖਬਰ ਹੈ ਫਰੋਇਪੜ ਦੇ ਹਲਕਾ ਜੀਰਾ ਤੋਂ ਸਾਹਮਣੇ ਆ ਰਹੀ ਆ ਜਿੱਥੇ ਪਾਈ ਪਾਈ ਜੋੜ ਇੱਕ ਪਤੀ ਪਤਨੀ ਨੇ ਛੋਟਾ ਜਿਹਾ ਹਸਪਤਾਲ ਜਿਹੜਾ ਉਹ ਚਲਾਇਆ ਸੀਗਾ ਪ੍ਰਚਾਨਕ ਉੱਥੇ ਅੱਗ ਜਿਹੜੀ ਆ ਉਹ ਲੱਗ ਗਈ ਸਾਰਾ ਕੁ ਸੜ ਕੇ ਸੁਆਹ ਹੋ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਰੋਇਪੜ ਦੇ ਹਲਕਾ ਜੀਰਾ ਦੀਆਂ ਹਨ ਜੀਰਾ ਦੇ ਮੱਲਾਂ ਵਾਲਾ ਗੋੜ੍ਹ ਦੀਆਂ ਹਨ ਜਿੱਥੇ ਇੱਕ ਨਿੱਜੀ ਹਸਪਤਾਲ ਦੇ ਅੰਦਰ ਅੱਗ ਲੱਗ ਗਈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਨੇ ਦੱਸਿਆ ਕਿ ਉਹਨਾਂ ਨੇ ਪਾਈ ਪਾਈ ਜੋੜ ਕੇ ਹਸਪਤਾਲ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਪਰ ਰਾਤ ਦੇ ਸਮੇਂ ਤੇ ਸ਼ਾਰਟ ਸਰਕਟ ਕਾਰਨ ਇੱਥੇ ਜਿਹੜੀ ਅੱਗ ਆ ਉਹ ਲੱਗੀ ਸੀ ਸਾਰਾ ਕੁਝ ਜਿਹੜਾ ਉਹ ਅੱਗ ਵਿੱਚ ਸੜ ਗਿਆ ਉਧਰ ਮੁੱਖ ਤੇ ਪਹੁੰਚੀ ਫਾਇਰ ਬਗੜ ਵੱਲੋਂ ਅੱਗ ਤੇ ਜਿਹੜਾ ਕਾਬੂ ਆ ਉਹ ਪਾਇਆ ਗਿਆ ਤਾਂ ਕਾਫੀ ਨੁਕਸਾਨ ਜਿਹੜਾ ਉਹ ਦੱਸਿਆ ਜਾ ਰਿਹਾ ਤਸਵੀਰ ਤੁਸੀਂ ਦੇ ਸਕਦੇ ਹੋ ਕਿ ਦੋਨੋਂ ਪਤੀ ਪਤਨੀ ਰੋਂਦੇ ਹੋਏ ਜਿਹੜੇ ਉਹ ਨਜ਼ਰ ਆ ਰਹੇ ਆ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬੜੀ ਮੁਸ਼ਕਲ ਨਾਲ ਮੈਂਤ ਕਰਕੇ ਹਸਪਤਾਲ ਜਿਹੜਾ ਚਾਲੂ ਕੀਤਾ ਸੀਗਾ ਪਰ ਉਸ ਵਿੱਚ ਜਿਹੜੀ ਅੱਗ ਆ ਉਹ ਲੱਗ ਗਈ ਆ ਤਾਂ ਕੀ ਕੁਝ ਕਹਿਣਾ ਹੈ ਡਾਕਟਰ ਦਾ ਅਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਅਧிகਾਰੀਆਂ ਦਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਬੜਾ ਬਚਾਅ ਹੋ ਗਿਆ ਜੀ ਮਾਰੇ ਹੀ ਕਰੂਗਾ ਟੈਨਸ਼ਨ ਨਾ ਲੋ ਇਹ ਤਾਂ ਟਾਈਮ ਨਾਲ ਪਤਾ ਲੱਗ ਗਿਆ ਜੀ ਪਿੱਛੋਂ ਤੱਕ ਜਾਂਦਾ ਤਾਂ ਫਿਰ ਕੀ ਹੋਣਾ ਕੀ ਹੋਣਾ ਸੀ ਬਿਲਕੁਲ ਵਾਹ ਸੱਚੀ ਬਾਤ ਆਜੋ ਕੋਈ ਡਾਕਟਰ ਸਾਹਿਬ ਆਓ ਡਾਕਟਰ ਸਾਹਿਬ ਹਸਪਤਲ ਦੇ ਚਾਗ ਲੱਗੀ ਤੁਹਾਨੂੰ ਕਾਹ ਮਗਲ ਲੱਗਾ ਮੈਨੇਜ ਮੇਰੇ ਦੋਸਤੇ ਕਿਤੇ ਸਰਦਾਰ ਭਪਿੰਦਰ ਸਿੰਘ ਆਰਮੋਰ ਫਰੇਪਰ ਪੰਜਾਬ ਪੁਲਿਸ ਚ ਤਾਇਨਾਤ ਉਹਨਾਂ ਦੇ ਘਰੇ ਸੁਖਨੀ ਸਾਹਿਬ ਦਾ ਪਾਰ ਸੀਗਾ ਭੋਗ ਮੈਂ ਤੇ ਮੇਰੇ ਵਾਈਫ ਉਥੇ ਫਰੇਪਰ ਭੋਗ ਤੇ ਗਏ ਸੀ ਤੇ ਮੈਂ ਫੋਨ ਤੇ ਉਹਦੇ ਦੇਖ ਰਿਹਾ ਵੀ ਮੇਰੇ ਕੈਮਰੇ ਜਿਹੜੇ ਹਸਪਤਲ ਦੇ ਚੱਲਦੇ ਬੰਦ ਹੋ ਗਏ ਮੇਰੀ ਕੰਮ ਵਾਲ ਜਿਹੜੀ ਹੈਗੀ 10 15 ਮਿੰਟ ਪਹਿਲਾਂ ਜਾਸ ਤੋਂ ਨਿਕਲੀ ਸੀ ਕੈਮਰੇ ਨਾਲ ਵੀ ਅਟੈਚ ਹੈ ਕੈਮਰੇ ਫੋਨ ਦੇ ਨਾਲ ਅਟੈਚ ਹੈ ਕੈਮਰੇ ਫੋਨ ਦੇ ਨਾਲ ਅਟੈਚ ਹੈ ਜਦੋਂ ਮੋਟ ਕੇ ਅਰਦਾਸ ਹੋਈ ਮੋਟ ਕੇ ਤੇ ਮੈਂ ਫੋਨ ਲਾਉਣ ਲੱਗਾ ਗਵਾਂਢ ਨਾਲ ਹੀ ਮੈਨੂੰ ਬਾਬਾ ਜੀ ਦਾ ਸਾਡੇ ਗਵਾਂਢ ਦਾ ਫੋਨ ਜਾਵੜਾ ਕਿਨ ਹਸਪਤਲ ਨੂੰ ਅੱਡ ਲੱਗੇ ਕੀ ਸਮਝਿਓ ਕਿਤਨਾ ਕੋ ਨੁਕਸਾਨ ਹੋ ਗਿਆ ਜਾਂ ਕਿਵੇਂ ਅੱਗ ਲੱਗੀ ਬਸ ਜੀ ਦੇਖੋ 20 ਸਾਲੋਂ ਕਿ ਮੈਨੂੰ 16 17 ਸਾਲੋਂ ਕਿ ਮੇਰੇ ਤੇ ਮੇਰੀ ਵਾਈਫ ਨੇ ਖੇਣ ਤੇ ਦਿਨ ਰਾਤ ਇੱਕ ਕਰਕੇ ਜਿਹੜਾ ਅਸੀਂ ਪਾਈ ਪਾਈ ਜੋੜ ਕੇ ਹਸਪਤਲ ਬਣਾਇਆ ਰੈਂਟਡ ਬਿਲਡਿੰਗ ਹਰੇਕ ਮਹੀਨੇ ਕਿਰਾਇਆ ਦੇਣਾ ਲਿਮਟਰੀਆ ਕਿਸ਼ਤਾਂ ਤਾਰਨੀਆਂ ਸਭ ਨੁਕਸਾਨ ਤਾਂ ਤੁਹਾਡੇ ਸਾਹਮਣੇ ਆ ਜੇ ਸਾਰਾ ਕੁਝ ਕੁਝ ਕਹਿੰਦੇ ਜਾਓਗੇ ਸਾਡਾ ਸ਼ਾਰਟ ਸਰਕਟ ਆਇਆ ਜਾਂ ਕਿਵੇਂ ਲੱਗਿਆ ਇਹ ਸ਼ਾਰਟ ਸਰਕਟ ਆ ਜੀ ਨਰਮਲ ਜੀ ਇਹ ਜਿਹੜੀ ਘਟਨਾ ਵਾਪਰੀ ਹੈ ਕਦੋਂ ਤੁਹਾਨੂੰ ਪਤਾ ਲੱਗਾ ਦੇ ਕਿਵੇਂ ਤੁਸੀਂ ਕੰਮ ਕੀਤਾ ਸਰ ਅੱਗ ਲੱਗਣ ਦੇ ਜਦੋਂ ਗਵਾਂਡ ਦੇ ਵਿੱਚ ਪਤਾ ਲੱਗਾ ਇਹਨਾਂ ਨੇ ਸਾਡੇ ਮਾਨਯੋਗ ਪ੍ਰਧਾਨ ਸ੍ਰੀ ਗੁਰਪ੍ਰੀਤ ਸਿੰਘ ਜੱਜ ਉਹਨਾਂ ਨੂੰ ਕਾਲ ਕੀਤੀ ਤੇ ਉਹਨਾਂ ਦਾ ਸਾਨੂੰ ਕਾਲ ਆਇਆ ਵੀ ਮੱਲਾਵਾਲਾ ਰੋਡ ਗੁਰੂ ਰਾਮਦਾਸ ਹਸਪੀਟਲ ਤੇ ਅੱਗ ਲੱਗ ਗਈ ਹੈ ਸਹਾਈਤਾਲੇ ਪਹੁੰਚੋ ਤੇ ਅਸੀਂ 1 ਮਿੰਟ ਤੋਂ ਪਹਿਲਾਂ-ਪਹਿਲਾਂ ਆਪਣੀ ਗੱਡੀ ਲੈ ਕੇ ਰਵਾਨਾ ਹੋਏ ਤੇ ਇੱਥੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਇਆ ਜੀ ਮਾਲੀ ਨੁਕਸਾਨ ਦਾ ਅੰਦਾਜ਼ਾ ਬਾਅਦ ਚਲਾਇਆ ਜਾਏਗਾ ਇੰਨਾ ਕੋ ਨੁਕਸਾਨ ਹੋਇਆ ਕਿ ਕਿੱਥੇ ਅੱਗ ਲੱਗੀ ਇਹ ਹਸਪੀਟਲ ਦੇ ਦੋ ਕੈਬਨਾਂ 'ਚ ਅੱਗ ਲੱਗੀ ਹੈ ਜੀ ਮਾਲੀ ਨੁਕਸਾਨ ਦਾ ਅੰਦਾਜ਼ਾ ਤਾਂ ਬਾਅਦ ਵਿੱਚ ਲੱਗੇਗਾ ਪਰ ਇੰਨਾ ਜਾਣੀ ਨੁਕਸਾਨ ਦਾ ਪਤਾ ਹੈ ਸਮਝੋ ਕੱਦ ਨਾਲ ਲੱਗਿਆ ਸ਼ਾਰਟ ਸਰਕਟ ਦਾ ਕਾਰਨ ਅੱਗ ਲੱਗੀ